ਜੱਸ ਨਾ।
ਹਾਂਜੀ ਮੰਮਾ।
ਗੱਲ ਸੁਣ ਪੁੱਤ ਮੇਰੀ।
ਹਾਂਜੀ।
ਉਹਦਾ ਤੈਨੂੰ ਪਤਾ ਹੀ ਲੱਗ ਗਿਆ, 2 ਮਹੀਨੇ ਹੋ ਗਏ ਤੇਰੇ ਵਿਆਹ ਨੂੰ।
ਹਾਂਜੀ ਮੰਮਾ।
ਉਹ ਜਿਹੜੀ ਤੇਰੀ ਤਾਈ ਹੈ, ਉਹਦੇ ਔਲਾਦ ਨਹੀਂ ਹੈਗੀ।
ਹਾਂ। ਅੱਛਾ।
ਉਹਦੇ ਕੋਲੇ 2 ਕਿੱਲੇ ਜ਼ਮੀਨ ਦੇ ਨੇਗੇ।
ਠੀਕ ਆ।
ਉਹਦੀ ਚੰਗੀ ਸੇਵਾ ਕਰਿਆ ਕਰ ਤੂੰ। ਕਦੇ ਉਹਦੇ ਮੂਹਰੇ ਨਾ ਬੋਲੀ।
ਠੀਕ ਆ। ਠੀਕ ਆ।
ਆਪਾਂ ਬੜਿਆ ਕੇ ਉਹ ਤੋਂ 2 ਕਿੱਲੇ ਤੁਹਾਡੇ ਨਾਂ ਕਰਾ ਦਾਂਗੇ।
ਠੀਕ ਆ।
ਆਪਣੇ ਕੋਲੇ 4 ਕਿੱਲੇ ਹੋ ਜਾਣਗੇ।
ਠੀਕ ਆ।
ਵਧੀਆ ਗੁਜ਼ਾਰਾ ਹੋਊਗਾ ਤੁਹਾਡਾ।
ਠੀਕ ਆ।
ਹਾਂ, ਚੰਗਾ ਮੇਰੀ ਧੀ, ਧਿਆਨ ਰੱਖੀ ਇਹ ਗੱਲਾਂ ਦਾ।
ਠੀਕ ਆ।
ਮੈਂ ਕੰਮ ਜਾ ਕੇ ਆਉਣੀ ਆ।
ਠੀਕ ਆ। ਸੇਵਾ ਤਾਂ ਕਰੂੰਗੀ ਹੁਣ, 2 ਕਿੱਲੇ ਕਾਹਦੇ ਬਣਦੇ ਆ ਹੈਂ। ਹੁਣ ਜਿੱਦਾਂ ਮੰਮੀ ਨੇ ਕਹਿਤਾ ਠੀਕ ਆ। ਹੁਣ ਦਾਲ ਬਣਾ ਕੇ ਫਿਰ ਆਟਾ ਗੁੰਨਦੀ ਆ। ਹੁਣ ਤਾਈ ਤਾਂ ਪਤਾ ਨਹੀਂ ਕਦੋਂ ਆਊਗੀ। ਚਲੋ ਕੰਮ ਤਾਂ ਕਰਨੇ ਪੈਣਗੇ। ਆ ਗਏ ਤਾਈ?
ਹਾਂ ਪੁੱਤ, ਆ ਗਈ।
ਕਿੱਧਰ ਗਏ ਹੋਏ ਸੀ?
ਪੁੱਤ, ਗਵਾਂਢੀਆਂ ਦੇ ਗਈ ਤੀ ਕੰਮ।
ਅੱਛਾ।
ਲੈ ਪੁੱਤ, ਮੈਂ ਆਟਾ ਗੁੰਨ ਦਿੰਦੀ ਆ।
ਨਹੀਂ ਤਾਈ, ਤੁਸੀਂ ਬੈਠੋ, ਆਰਾਮ ਕਰੋ, ਮੈਂ ਆਟਾ ਗੁੰਨਦੀ ਆ।
ਠੀਕ ਆ ਪੁੱਤ।
ਨਾਲੇ ਮੈਂ ਦਾਲ ਬਣਾਉਂਦੀ ਆ।
ਆਣੀ ਆ ਬਹੁਤ, ਮੇਰਾ ਤਾਂ ਬਲਾ ਹੀ ਖਿਆਲ ਰੱਖਦੀ ਹੈ। ਰੱਬ ਇਹਨਾਂ ਦੀ ਜੋੜੀ ਨੂੰ ਭਾਗ ਲਾਵੇ। ਲੈ ਬਿੰਦਾ ਤਾਂ ਤੂੰ ਹੀ ਸਿੱਧੀ ਕਰ ਲੈ।
ਬਈ ਮੈਂ ਤੁਹਾਡਾ ਸਾਈਕਲ ਲੈ ਕੇ ਜਾਣਾ।
ਕਿੱਥੇ ਜਾਏਗਾ?
ਦੁਕਾਨ ਤੇ।
ਲੈ ਜਾਓ, ਖੜਿਆ ਮਲਾ, ਛੇਤੀ ਆ ਜੀ।
ਠੀਕ ਹੈ ਭੈਣੇ, ਸਿਰ ਦੁਖਦਾ ਸੀ ਤੇਰਾ?
ਹਾਂ, ਠੀਕ ਆ ਭੈਣੇ।
ਨਹੀਂ, ਜੀਵਨ ਨੂੰ ਕਹਿ ਕੇ ਡਾਕਟਰ ਨੂੰ ਬੁਲਾ ਲੈਣਾ, ਦਵਾਈ ਦਵਾ ਲੈਣੇ ਨੇ।
ਨਾ, ਹੁਣ ਤਾਂ ਠੀਕ ਆ ਭੈਣੇ ਮੈਂ।
ਅੱਛਾ, ਕੋਈ ਨਾ, ਤੂੰ ਕੋਈ ਗੱਲ ਮਨ ਤੇ ਨਾ ਲਾਇਆ ਕਰ, ਇਹ ਵੀ ਤੇਰੀ ਬੱਚੇ ਨੇਗੇ।
ਠੀਕ ਹੈ।
ਹਾਂ, ਤੂੰ ਐ ਨਾ ਸਮਝੀ ਵੀ ਔਲਾਦ ਨਹੀਂ ਹੈਗੀ ਮੇਰੇ, ਇਹ ਤੇਰੀ ਜਵਾਕ ਨੇਗੇ, ਕੋਈ ਗੱਲ ਨਹੀਂ ਤੇਰੀ ਮੋੜ ਦੇ।
ਠੀਕ ਹੈ ਭੈਣੇ।
ਹਾਂ, ਤੇਰੀ ਸੇਵਾ ਕਰਨਗੇ ਤੇਰੀ।
ਕੋਈ ਨਾ ਭੈਣੇ, ਜਿਹੜਾ ਮੇਰਾ ਚੂਨ ਪੂਨ ਹੈਗਾ ਸਾਰਾ ਜਵਾਕਾਂ ਦਾ ਹੀ ਹੈ।
ਦੀ ਲੋੜ ਨਹੀਂ ਭੈਣੇ, ਸਾਨੂੰ ਤਾਂ ਤੇਰੀ ਲੋੜ ਹੈਗੀ।
ਭੈਣੇ, ਮੈਂ ਜ਼ਮੀਨ ਕਿੱਥੇ ਲਿਜਾਣੀ ਹੈ? ਜ਼ਮੀਨ ਜਵਾਕਾਂ ਦੀ ਉਹ ਹੈ, ਜੀਵਨ ਦੇ ਨਾਂ ਕਰਾ ਦੂੰਗੀ ਮੈਂ ਤਾਂ।
ਚੰਗਾ ਭੈਣੇ, ਫਿਰ ਮੈਂ ਧਾਰ ਕੱਢ ਲਿਆ, ਤੂੰ ਆਰਾਮ ਕਰ ਲੈ।
ਚੰਗਾ ਭੈਣੇ।
ਜ਼ਮੀਨ ਪਿੱਛੇ ਤਾਂ ਅਸੀਂ ਤੇਰੀ ਸੇਵਾ ਕਰ ਦਿਆਂਗੇ, ਜੀਵਨ ਦੇ ਨਾਂ ਲਵਾਏਂਗੀ ਤਾਂ ਹੀ 2 ਤੋਂ 4 ਕਿੱਲੇ ਹੋਣਗੇ ਜੀਵਨ ਦੇ, ਤਾਂ ਹੀ ਤਾਂ ਤੈਨੂੰ ਸਾਂਭੀ ਬੈਠਿਆਂਗੇ।
ਮੰਮੀ ਨੇ ਤਾਂ ਰੋਟੀ ਹੁਣ ਖਾ ਲਈ ਆ। ਹੁਣ ਜੇ ਤਾਈ ਆ ਜਾਏ, ਗਰਮ ਗਰਮ ਰੋਟੀ ਖਾ ਲੈ, ਫਿਰ ਮੇਰਾ ਕੰਮ ਨਿਬੜ ਜਾਏ। ਜੀਵਨ ਖੇਤੋਂ ਆ ਗਿਆ, ਉਹਨੂੰ ਤਾਜ਼ੀ ਰੋਟੀ ਲਾ ਦਾਂਗੀ, ਫਿਰ ਮੈਂ ਸੂਟ ਸੋਣਾ।
ਰੋਟੀ ਲਾ ਲਈ ਪੁੱਤ ਜਸਨ?
ਲਾਉਂਦੀ ਆ ਤਾਈ, ਬੈਠ ਜਾ, ਰੋਟੀ ਖਾ ਲਓ ਤੁਸੀਂ ਵੀ। ਤੁਹਾਨੂੰ ਹੀ ਉਡੀਕ ਰਹੀ ਸੀ ਮੈਂ। ਮੈਂ ਕਿਹਾ ਚਲੋ ਤਾਈ ਰੋਟੀ ਖਾ ਲੈਂਦੀ।
ਲੈ ਪੁੱਤ, ਪਾ ਦੇ ਰੋਟੀ ਫਿਰ।
ਪਾਉਣੀ ਆ ਤਾਈ।
ਹੋਰ ਸਾਰਿਆਂ ਨੇ ਖਾ ਲਈ?
ਜੀਵਨ ਰਹਿ ਗਿਆ, ਉਹ ਖੇਤ ਗਿਆ ਹੋਇਆ, ਉਹ ਖੇਤੋਂ ਆ ਕੇ ਖਾਊਗਾ। ਮੈਂ ਕਿਹਾ ਤਾਜ਼ੀ ਲਾ ਦਾਂਗੇ ਉਹਨੂੰ ਰੋਟੀ।
ਹਾਂ ਪੁੱਤ, ਤੱਤੀ ਰੋਟੀ ਦੇ ਦਿਆ ਕਰ, ਤੜਕੇ ਦਾ ਖੇਤ ਗਿਆ ਹੋਇਆ ਜਵਾਕ।
ਠੀਕ ਆ, ਮੈਂ ਤੁਹਾਡੇ ਵਾਸਤੇ ਰੋਟੀ ਪਾ ਕੇ ਲਿਆਉਣੀ।
ਲਿਆ ਪੁੱਤ। ਮਾੜੀ ਦਾਲ ਬਣ ਜਾਵੇ ਮਾੜੀ।
ਆ ਲਓ ਤਾਈ ਜੀ ਰੋਟੀ।
ਲਿਆ ਪੁੱਤ। ਜਸਨ ਪੁੱਤ, ਜਿਹੜਾ ਸੂਟ ਕੱਟਿਆ ਤੀ ਸਿਉਂ ਲਿਆ ਤੈਂ?
ਥੋੜਾ ਜਿਹਾ ਸੀਤਾ ਸੀ ਤਾਈ, ਹੁਣ ਥੋੜਾ ਰਹਿ ਗਿਆ ਵਾ, ਮੈਂ ਕਿਹਾ ਅੱਜ ਸਿਉਂ ਲੂੰਗੀ ਹੁਣ।
ਗੱਦ ਗੱਦ ਕੰਮ ਕਰਕੇ ਸਿਉਂ ਲਿਆ ਕਰ ਪੁੱਤ।
ਹਾਂ, ਬਸ ਹੁਣ ਥੋੜੇ ਕੰਮ ਰਹਿ ਗਏ ਸੀ ਮੈਂ ਕਿਹਾ।
ਹਾਂ।
ਸਾਰੇ ਕੰਮ ਕਰਕੇ ਮੈਂ ਕਿਹਾ ਹੁਣ ਵਿਹਲੀ ਆ, ਹੁਣ ਤਾਂ ਸੀ ਲੂੰਗੀ।
ਠੀਕ ਹੈ ਪੁੱਤ। ਪਤਾ ਕੀ ਹੈ, ਗੱਦ ਗੱਦ ਕੰਮ ਕਰਕੇ ਆਪਦੇ ਕੰਮ ਤੇ ਬੈਠੀਦਾ ਹੁੰਦਾ।
ਮੈਂ ਕਿਹਾ ਜੀਵਨ ਖੇਤੋਂ ਆ ਜਾਂਦਾ, ਕੰਮ ਨਿਬੜ ਜਾਂਦਾ, ਫਿਰ ਬੈਠ ਜਾਂਦੀ ਮਸ਼ੀਨ ਤੇ।
ਠੀਕ ਹੈ ਪੁੱਤ, ਕੋਈ ਨਾ, ਆ ਜਾਊਗਾ।
ਹੁਣ ਅੱਧਾ ਘੰਟੇ ਬਾਅਦ ਆਊਗਾ। ਹੁਣ ਉਹਦੀ ਦੇਰ ਹੋਰ ਕੋਈ ਕੰਮ ਧੰਦਾ ਦੇਖਦੀ ਆ, ਫਿਰ ਮਸ਼ੀਨ ਤੇ ਬੈਠ ਗਈ, ਉੱਠਿਆ ਨਹੀਂ ਜਾਣਾ ਛੇਤੀ। ਰੋਟੀ ਲੈ ਲਓ।
ਨਾ ਪੁੱਤ, ਮੇਰਾ ਚਿੱਤ ਨਹੀਂ ਠੀਕ ਹੈਗਾ।
ਖਾ ਲਓ।
ਨਾ ਪੁੱਤ, ਮੈਂ ਹੋਰ ਰੋਟੀ ਨਹੀਂ ਖਾਂਦੀ। ਚੰਗਾ ਪੁੱਤ, ਮੈਂ ਜਾ ਕੇ ਪੈਨੀ ਆ।
ਤਾਈ, ਇਹ ਭਾਂਡੇ ਤੇ ਰੱਖ ਦਿੰਦੇ ਉੱਥੇ।
ਤੂੰ ਚੱਕ ਭਾਂਡੇ, ਮੈਂ ਕਿਉਂ ਚੱਕਾਂ?
ਇਹ ਦੇਖ, ਭਾਂਡੇ ਵੀ ਨਹੀਂ ਚੁੱਕ ਕੇ ਰੱਖ ਸਕਦੀ ਹੈਗੀ, ਨਾਲੇ ਤੱਤੀਆਂ ਰੋਟੀਆਂ ਖਵਾਓ। ਹੈਂ, ਵੀ ਤੂੰ ਭਾਂਡੇ ਤੇ ਚੁੱਕ ਕੇ ਉੱਥੇ ਰੱਖ ਦੇ, ਸਾਰੇ ਕੰਮ ਸਕਦੀ ਸੀ। ਹੈਂ, ਵੀ ਨਾਲੇ ਤਾਂ ਤਾਜ਼ੀਆਂ ਤੱਤੀਆਂ ਰੋਟੀਆਂ ਖਵਾਈਏ। ਹੈਂ, ਜਦੋਂ ਤੱਕ ਤਾਂ ਮੈਨੂੰ 2 ਕਿੱਲੇ ਦਊਗੀ, ਉਦੋਂ ਤੱਕ ਤਾਂ ਮੈਂ ਅੱਧੀ ਹੋ ਜਾਊਂਗੀ। ਹੈਂ, ਵੀ ਇਹੋ ਜਿਹੀ ਜ਼ਮੀਨ ਨੂੰ ਮੈਂ ਕੀ ਕਰਨਾ ਵਾ? ਹੈਂ, ਵਿਹਲੇ ਕੰਮ ਰੋਟੀਆਂ ਖਾਣ ਨੂੰ। ਮੈਂ ਤਾਂ ਅੱਜ ਗੱਲ ਕਰਕੇ ਛੱਡੂੰਗੀ ਜੀਵਨ ਨਾਲ, ਵੀ ਨਾਲ ਕੰਮ ਧੰਦਾ ਤਾਂ ਕਰਾ ਦਿਆ ਕਰੇ, ਰੋਟੀ ਖਾ ਕੇ ਵਗ ਜਾਂਦੀ ਹੈ। ਕੋਈ ਕੰਮ ਨਹੀਂ ਕਰਾਉਂਦੀ ਹੈਗੀ, ਬਸ ਖਾ ਲੀਆਂ ਤੋਰੇ ਫੇਰੇ ਤੇ, ਸਾਰੇ ਕੰਮ ਮੇਰੇ ਸਿਰ ਤੇ। ਵੀ ਕਿ ਮੈਂ ਰੋਟੀ ਪਕਾਉਣ ਵਾਸਤੇ ਇਹਨਾਂ ਦੀ ਨੌਕਰ ਰੱਖੀ ਹੋਈ ਆ? ਹੈਂ? ਜਾਂ ਤਾਂ ਅੱਡ ਕਰ ਦੇ, ਜਾਂ ਤਾਂ ਮੈਂ ਪੇਕੇ ਜਾਊਂਗੀ ਬੈਗ ਚੱਕ ਕੇ। ਹੈਂ, ਵੀ ਰੋਟੀਆਂ ਲਾ ਲਾ ਕੇ ਮੈਂ ਅੱਧੀ ਹੋ ਰਹੀ ਹਾਂ।
ਚੱਲ ਮੋਟਰ ਚਲਾਇਆ, ਇਹਨੇ ਪਾਣੀ ਪੈ ਜੂਗਾ ਇੱਥੇ।
ਬਾਈ ਬਾਈ ਜੀਵਨਾ, ਭਾਬੀ ਨੂੰ ਕਹਿ ਕੇ ਕੰਮ ਹੀ ਕਰਾ ਦੇ, ਸਕੂਲ ਲੱਗਣ ਲੱਗ ਗਿਆ।
ਪਰ ਪਹਿਲਾਂ ਕਿੱਥੇ ਦੀ ਮਹੀਨੇ ਛੁੱਟੀ ਦੀ ਤੈਨੂੰ, ਪਹਿਲਾਂ ਨਹੀਂ ਕਰਿਆ ਕੰਮ?
ਖੇਡਣ ਦਾ।
ਖੇਡਣ ਲੱਗ ਗਿਆ ਸੀ ਉਹ ਵਿਹਲੀ ਨਹੀਂ ਹੈਗੀ। ਮੈਂ ਭੱਜ ਜਾਂਦਾ ਆ ਗਿਆ, ਕੰਮ ਕਰਾ ਦੇ ਇਹਦਾ। ਉਹ ਵਿਹਲੀ ਆ ਉਹ, ਦੱਸ। ਥੱਕ ਜਾਣਾ। ਚੱਲ ਮੋਟਰ ਚਲਾਇਆ ਏ, ਇਹਨੇ ਜੀਰੀ 'ਚ ਪਾਣੀ ਪੈ ਜੂਗਾ। ਚੱਲ।
ਪਹਿਲਾਂ ਮੈਂ ਫੋਨ
ਆ ਦੇ ਯਾਰ।
ਆ ਗਏ ਜੀ ਖੇਤੋਂ?
ਆ ਗਿਆ।
ਪਾਣੀ ਲਿਆਵਾਂ?
ਲਿਆ ਦੇ। ਗਰਮੀ ਬਹੁਤ ਹੋ ਰਹੀ ਆ।
ਆ ਲਓ ਜੀ ਪਾਣੀ। ਰੋਟੀ ਬਣਾਵਾਂ?
ਰੋਟੀ ਦੇ ਖੜ ਜਾ 15 ਕੁ ਮਿੰਟ, ਭੁੱਖ ਨਹੀਂ ਹੈਗੀ ਹਜੇ।
ਅੱਛਾ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਜੀ।
ਹਾਂ ਦੱਸ, ਕੀ ਗੱਲ ਕਰਨੀ ਆ ਤੈਂ?
ਅੱਜ ਤਾਈ ਰੋਟੀ ਖਾ ਕੇ ਉੱਠੀ। ਮੈਂ ਤਾਈ ਨੂੰ ਕਿਹਾ, ਮੈਂ ਕਿਹਾ ਭਾਂਡੇ ਚੁੱਕ ਕੇ ਉੱਥੇ ਰੱਖ ਦੋ।
ਹਾਂ ਫੇਰ? ਅੱਛਾ।
ਹਾਂ, ਤਾਈ ਕਹਿੰਦੀ ਮੈਂ ਨਹੀਂ ਰੱਖਦੀ ਰੁੱਖਦੀ ਹੈਗੀ ਭਾਂਡੇ ਚੁੱਕ ਕੇ ਉੱਥੇ।
ਅੱਛਾ।
ਬਾਹਲੇ ਰੋਬ ਜੇ ਪਾ ਰਹੀ ਸੀ ਮੇਰੇ ਤੇ। ਮੈਂ ਨਹੀਂ ਰੋਬ ਰੂਬ ਸਹਿੰਦੀ ਹੈਗੀ।
ਕੋਈ ਨਾ, ਮੈਂ ਕਹਿ ਦੂੰਗਾ ਤਾਈ ਨੂੰ।
ਨਾਲੇ ਤੱਤੀਆਂ ਰੋਟੀਆਂ ਦੇਈਏ, ਨਾਲੇ ਰੋਬ ਸਹੀਏ, ਇਹ ਕੋਈ ਗੱਲ ਥੋੜੀ ਆ।
ਤੱਤੀਆਂ ਰੋਟੀਆਂ ਦੇਣੀਆਂ ਪੈਣਗੀਆਂ, 2 ਕਿੱਲੇ ਨੇ ਉਹਦੇ ਜ਼ਮੀਨ ਦੇ।
ਜਦ ਤੱਕ 2 ਕਿੱਲੇ ਲਵਾਂਗੇ ਉਦੋਂ ਤੱਕ ਤਾਂ ਮੈਂ ਅੱਧੀ ਰਹਿ ਜੂੰਗੀ।
ਕੋਈ ਨਾ ਕੋਈ ਨਾ, ਬਾਹਲਾ ਨਹੀਂ ਬੋਲਿਆ ਕਰਦੇ, ਮੈਂ ਆਪੇ ਸਮਝਾ ਦੂੰਗਾ, ਠੀਕ ਹੈ ਕਿ ਨਾ? 2 ਕਿੱਲੇ ਲੈਣੇ ਨੇ ਉਹ ਤੋਂ ਜ਼ਮੀਨ ਦੇ ਆਪਾਂ ਨੇ, ਦੋ ਦੇ ਚਾਰ ਹੋ ਜਾਣਗੇ ਆਪਣੇ ਲਵੇ। ਮੰਮੀ ਨਾਲ ਗੱਲ ਕਰਦਾ ਮੈਂ ਅੱਜ।
ਮੰਮੀ ਨਾਲ ਤਾਂ ਮੰਮੀ ਗੱਲ ਕੀਤੀ ਸੀ, ਹੁਣ ਨਹੀਂ ਕੋਈ ਹੱਲ ਹੁੰਦਾ ਹੈਗਾ, ਮੈਂ ਤਾਂ ਤੁਹਾਡੇ ਪੇਕੇ ਜਾਊਂਗੀ।
ਹੋਰ ਹਾਂ, ਕਿਤੇ ਨਹੀਂ ਜਾਣਾ ਹੈਗਾ ਤੈਨੇ। ਮੈਂ ਆਪੇ ਗੱਲ ਕਰਦਾ ਮੰਮੀ ਨਾਲ, ਅਸੀਂ ਆਪੇ ਬੜਿਆ ਬੜੂ ਕੇ ਤੋਂ ਲਵਾ ਲਾਂਗੇ 2 ਕਿੱਲੇ ਦਾ ਅੰਗੂਠਾ, ਠੀਕ ਹੈ ਕਿ ਨਾ? 2 ਕਿੱਲੇ।
ਠੀਕ ਆ।
ਹਾਂ, ਜਾ ਭੱਜ ਜਾ, ਰੋਟੀ ਬਣਾ ਮੇਰੇ ਵਾਸਤੇ ਜਾ।
ਠੀਕ ਆ।
ਕਿਵੇਂ ਆ ਜਸ਼ਨ?
ਠੀਕ ਆ ਮਨਪ੍ਰੀਤ, ਆਜੋ ਬੈਠ ਜਾਓ।
ਬਸ ਬੈਠੇ ਮੈਂ ਟਾਈਮ ਕਿੱਥੇ।
ਹੋਰ ਕੀ ਕੰਮ ਲੱਗੇ ਹੋਏ ਹੋ?
ਬਸ ਖੇਤ ਰੋਟੀ ਰੋਟੀ ਪਕਾ ਕੇ ਹੁਣ ਆਈ ਆ ਜੀਰੀ ਤੋਂ, ਮੈਂ ਚੱਲ ਜਾ ਆਵਾਂ।
ਅੱਛਾ, ਚਲੋ ਵਧੀਆ ਕੀਤਾ।
ਹੋਰ ਕਾਫੀ ਦਿਨ ਹੋ ਗਏ ਤੀ।
ਪਾਣੀ ਲਿਆਵਾਂ?
ਨਾ ਨਾ, ਬਸ ਪਾਣੀ ਪੂਣੀ ਤਾਂ ਮੈਂ ਪੀ ਕੇ ਆਈ ਆ।
ਅੱਛਾ।
ਹੋਰ ਸੁਣਾ।
ਕੰਮ ਨਿਬੇੜ ਲਈ?
ਕੰਮ ਕਿੱਥੇ ਨਿਬੜਿਆ ਆਵੇ, ਟੋਕਰਾ ਭਾਂਡਿਆਂ ਦਾ ਮਾਂਜਿਆ ਹੁਣ। ਹੁਣ ਸਾਰੇ ਕੰਮ ਹੋਰ ਪਏ ਹੋਏ ਆ, ਪੋਚੇ ਲਾਉਣੇ ਆ, ਕੱਪੜੇ ਧੋਣੇ ਆ।
ਅੱਛਾ, ਤੇਰੀ ਤਾਈ?
ਤਾਈ ਇੱਥੇ ਕਿਤੇ ਰੋਟੀ ਟੁੱਕ ਖਾ ਕੇ ਚੁਗਲੀਆਂ ਕਰਨ ਗਈ ਹੋਣੀ ਆਂਢ ਗੁਆਂਢ।
ਅੱਛਾ, ਤੂੰ ਕੁਛ ਪਿਛਲੇ ਜ਼ਮਾਨੇ ਦੀ ਆ ਤੂੰ ਤਾਂ। ਤੂੰ ਕਿਉਂ ਧੋਣੀ ਆ ਕੱਪੜੇ ਤੇ ਕਿਉਂ ਲਾਉਣੀ ਆ ਤੂੰ ਉਹਦੀ ਰੋਟੀਆਂ?
ਹੁਣ ਕਰਨਾ ਪੈਂਦਾ ਵਾ, ਸਾਰੇ ਤਾਂ ਉਹਦੀ ਮੰਨਦੇ ਵਾ, ਮੇਰੀ ਕਿੱਥੇ ਕੋਈ ਸੁਣਦਾ ਵਾ।
ਤੂੰ ਤਾਂ ਪਿੱਛੇ ਫਿਰਦੀ ਆ, ਅੱਜ ਕੱਲ ਕੋਈ ਨਹੀਂ ਕਿਸੇ ਨੂੰ ਸਾਂਭਦਾ, ਅੱਜ ਕੱਲ ਤਾਂ ਸਹੁਰੇ ਨੂੰ ਨੀ ਸਾਂਭਦਾ ਕੋਈ, ਸੱਸ ਨੂੰ ਨਹੀਂ ਸਾਂਭਦਾ।
ਹੁਣ ਕੀ ਕਰੀਏ, ਸਾਂਭਣੇ ਪੈਣੇ ਵਾ, ਹੁਣ ਮੇਰੇ ਤੇ ਕੋਈ ਸੁਣਦਾ ਹੀ ਨਹੀਂ ਹੈਗਾ।
ਤੂੰ ਜੀਵਨ ਨਾਲ ਗੱਲ ਕਰੀ, ਤੂੰ ਜ਼ਮੀਨ ਜਮੂਨ ਨਾ ਕਰਾ ਕੇ ਉਹਨੂੰ ਪਰੇ ਉਹ ਕਰੋ।
ਹਾਂ, ਕਹਿਨੀ ਆ ਪਰ
ਕਿਉਂ ਫਿਰਦੀ ਆ ਤੂੰ ਉਹਦੇ ਕੱਪੜੇ ਧੋਂਦੀ, ਰੋਟੀਆਂ ਪਕਾਉਂਦੀ?
ਮੈਂ ਤਾਂ ਕਿਹਾ ਕਿੰਨੀ ਵਾਰ।
ਫਿਰ ਕੰਮ ਵੀ ਨਹੀਂ ਕਰਾਉਂਦੀ ਤੇਰੇ ਨਾਲ?
ਨਾ, ਕੁਛ ਨਹੀਂ ਕਰਾਉਂਦੀ ਹੈਗੀ।
ਫਿਰ ਐ ਕਰਕੇ ਤੂੰ ਜੀਵਨ ਨੂੰ ਕਹਿ ਕਿ ਜ਼ਮੀਨ ਨਾ ਕਰਾ ਕੇ ਆਪਾਂ ਪਰੇ ਬੁੜੀ ਨੂੰ ਠੇਡੇ ਠੁੱਡੇ ਮਾਰ ਕੇ ਕੱਢ ਦੋ।
ਠੀਕ ਆ।
ਤੁਸੀਂ ਕੀ ਕਰਾਂਗੀ, ਸਾਰੀ ਉਮਰ ਰੋਟੀਆਂ ਲਾਉਂਦੀ ਲਾਉਂਦੀ ਮਰ ਜਾਏਂਗੀ। ਆ ਮੇਰੇ ਵਰਗੀ ਦੇਖ ਲੈ, ਰੋਟੀ ਲਾਉਂਦੀ ਲਾਉਂਦੀ ਮਰ ਗਈ, ਹੁਣ ਆਈ ਆ ਸੁੱਖ ਦਾ ਟਾਈਮ।
ਠੀਕ ਆ। ਠੀਕ ਆ, ਕਰਦੀ ਆ ਕੋਈ ਹੱਲ।
ਹੋਰ ਪਹਿਲਾਂ ਵੀ ਸਾਡੇ ਇਹੀ ਤੀ।
ਦੇਖ ਮੇਰੀ ਕੀ ਹਾਲਤ ਹੋ ਰਹੀ ਆ ਰੋਟੀਆਂ ਪਕਾ ਪਕਾ ਕੇ।
ਹੋਰ ਕਿਉਂ ਫਿਰਦੀ ਆ ਤੂੰ ਚੁੱਲ੍ਹੇ ਮੂਹਰੇ ਮੱਚਦੀ, ਕੀ ਲੋੜ ਆ, ਨਾਲ ਨਾਲ ਨਹੀਂ ਕਰਾਉਂਦੀ।
ਠੀਕ ਆ, ਮੈਂ ਤਾਂ ਕਰਦੀ ਆ ਅੱਜ ਗੱਲ।
ਤੁਸੀਂ ਨਾ ਕਰਾਓ, ਜੀਵਨ ਨਾਲ ਰਾਇ ਕਰ ਲੈ ਤੂੰ।
ਠੀਕ ਆ, ਆਉਂਦਾ ਤਾਂ ਮੈਂ ਤਾਂ ਕਹਿਨੀ ਆ, ਪਹਿਲਾਂ ਇਹੀ ਗੱਲ ਹੀ ਕਰੂੰਗੀ।
ਹਾਂ।
ਹਾਂ, ਠੀਕ ਆ, ਸਮਝ ਗਈ ਮੈਂ।
ਚੰਗਾ ਭੈਣੇ, ਹੁਣ ਮੈਂ ਜਾਣੀ ਆ, ਮੈਂ ਖੇਤ ਨੂੰ ਚਾਹ ਵਾਲੇ ਆਉਣ ਵਾਲੇ ਹੋਣਗੇ, ਚਾਹ ਚੂ ਕਰਾਂਗੇ, ਠੀਕ ਹੈ?
ਠੀਕ ਆ, ਮੇਰੇ ਲਵੇ ਆ ਗਈ ਕਰ।
ਗੌਰ ਕਰੀ ਨਾਲੇ ਮੇਰੇ ਗੱਲ ਦੀ, ਸਮਝ ਜੀ। ਜੋ ਤੇਰੀ ਸੱਸ ਆ ਗਈ, ਉਹਨਾਂ ਨਾਲ ਰਾਇ ਕਰ ਲਈ।
ਠੀਕ ਆ। ਠੀਕ ਆ।
ਠੀਕ ਹੈ, ਚੰਗਾ।
ਸਹੀ ਦੱਸ ਗਈ ਹੈਗੀ, ਹੁਣ ਮੈਂ ਉਹਦੀ ਗੱਲਾਂ ਤੇ ਗੌਰ ਕਰੂੰਗੀ। ਨਾਲੇ ਮੇਰੀ ਸੱਸ ਆ ਗਈ ਤਾਂ ਉਹਦੇ ਨਾਲ ਵੀ ਮੈਂ ਗੱਲ ਕਰੂੰਗੀ। ਜੀਵਨ ਨੂੰ ਤਾਂ ਮੈਂ ਦੱਸਿਆ ਹੀ ਹੋਇਆ ਪਹਿਲਾਂ ਵੀ ਇਹਦਾ ਕੋਈ ਹੱਲ ਕਰ ਲਈਏ, ਨਹੀਂ ਤਾਂ ਇਦਾਂ ਹੀ ਮੈਂ ਰੋਟੀਆਂ ਪਕਾਉਂਦੀ ਪਕਾਉਂਦੀ ਮਰ ਜੂੰਗੀ। ਹਾਂ, ਇਹ ਤਾਂ ਗੱਲ ਮੈਂ ਅੱਜ ਕਰਕੇ ਛੱਡੂੰਗੀ ਪਹਿਲਾਂ ਤੋਂ। ਹਾਂ। ਲੈ ਆ ਗਏ ਮੰਮੀ ਜੀ?
ਹਾਂ ਪੁੱਤ, ਠੀਕ ਹੈ ਤੂੰ?
ਹੋਰ ਠੀਕ ਹੋ?
ਹਾਂ, ਜੀਵਨ ਠੀਕ ਹੈ?
ਹਾਂ, ਠੀਕ ਆ। ਹਾਂ, ਠੀਕ ਆ। ਹੋਰ ਮਾਸੀ ਹੋਣੀ ਠੀਕ ਸੀ ਸਾਰੇ?
ਹਾਂ, ਠੀਕ ਨੇ ਪੁੱਤ ਸਾਰੇ।
ਤੁਸੀਂ ਬੈਠੋ, ਮੈਂ ਪਾਣੀ ਲਿਆਉਂਦੀ ਤੁਹਾਡੇ ਵਾਸਤੇ।
ਲਿਆ।
ਆ ਮੰਮੀ ਜੀ ਪਾਣੀ।
ਲਿਆ ਪੁੱਤ, ਬਹਿ ਜਾ।
ਇੱਕ ਗੱਲ ਕਰਨੀ ਸੀ ਤੁਹਾਡੇ ਨਾਲ ਮੰਮੀ ਜੀ।
ਹਾਂ ਪੁੱਤ, ਕੀ ਗੱਲ ਕਰਨੀ ਹੈ?
ਮੈਨੂੰ ਤਾਈ ਨੇ ਬਹੁਤ ਤੰਗ ਕੀਤਾ ਪਿੱਛੋਂ।
ਅੱਛਾ, ਕੀ ਕਹਿੰਦੀ ਸੀ ਪੁੱਤ?
ਹੈਂ, ਆਪ ਤਾਂ ਕੋਈ ਕੰਮ ਕਰਦੀ ਨਹੀਂ ਹੈਗੀ।
ਅੱਛਾ।
ਵਾਧੂ ਦੀ ਆਪਾਂ ਰੋਟੀਆਂ ਖਲਾਈ ਜਾਂਦੇ ਹੈਗੇ।
ਕੋਈ ਨਾ ਪੁੱਤ, ਤੇਰੀ ਤਾਈ ਐ ਨਹੀਂ ਬੋਲਦੇ ਹੁੰਦੇ।
ਆਪਾਂ ਤਾਂ ਏਦਾਂ ਕਰਦੇ ਆ, ਜ਼ਮੀਨ ਨੌ ਕਰਾ ਲਈਏ।
ਕੋਈ ਨਾ ਪੁੱਤ, ਮੈਂ ਗੱਲ ਕਰੂੰਗੀ।
ਨਹੀਂ ਕਰਦੀ ਤੇ ਹੈਗੀ ਤਾਂ ਆਪਾਂ ਧੱਕੇ ਨਾਲ ਅੰਗੂਠਾ ਲਵਾ ਕੇ ਇਹਨੂੰ ਧੱਕਾ ਦੇਈਏ।
ਨਾ ਪੁੱਤ, ਐ ਨਹੀਂ ਕਹਿੰਦੇ ਹੁੰਦੇ, ਤੇਰੀ ਤਾਈ ਹੈ। ਕੋਈ ਨਾ, ਮੈਂ ਆਪੇ ਉਹਦੇ ਨਾਲ ਗੱਲ ਕਰ ਲੂੰਗੀ, ਆਪਾਂ ਜ਼ਮੀਨ ਨਾ ਕਰਾ ਲਾਂਗੇ। ਕੋਈ ਨਾ ਮੇਰੀ ਧੀ, ਐ ਨਹੀਂ ਬੋਲਦੇ ਹੁੰਦੇ।
ਮੰਮੀ, ਮੇਰੀ ਗੱਲ ਤੇ ਗੌਰ ਕਰ।
ਹਾਂ ਪੁੱਤ।
ਜਾਂ ਤਾਂ ਜ਼ਮੀਨ ਤੇ ਅੰਗੂਠਾ ਲਵਾ ਲਾ।
ਠੀਕ ਹੈ ਪੁੱਤ।
ਨਹੀਂ ਤਾਂ ਮੈਂ ਤਾਂ ਪੇਕੀ ਚੱਲੀ ਹੈਗੀ।
ਨਾ ਪੁੱਤ, ਤਾਂ ਕਿਤੇ ਨਹੀਂ ਜਾਣਾ, ਮੈਂ ਗੱਲ ਕਰਦੀ ਆ ਤੇਰੀ ਤਾਈ ਨਾਲ।
ਚਲ ਠੀਕ ਆ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਹਾਂ, ਬਣਾ ਤਾ। ਕਰਦੀ ਹਾਂ ਜੀਵਨ ਦੀ ਤਾਈ ਨਾਲ ਗੱਲ ਮੈਂ ਹੁਣ। ਜੀਵਨ ਤੇ ਜਸਨ ਤਾਂ ਗਏ ਹੋਏ ਨੇ ਦਵਾਈ ਲੈਣ, ਹੁਣ ਕੱਲੀ ਉਹ ਹੈਗੀ, ਕਰਦੀ ਹਾਂ ਇਹਦੇ ਨਾਲ ਜ਼ਮੀਨ ਦੀ ਗੱਲ ਮੈਂ।
ਜੀਵਨ ਤੇ ਜਸਨ ਕਿੱਥੇ ਨੇ?
ਉਹ ਭੈਣੇ ਦਵਾਈ ਲੈਣ ਗਏ ਹੋਏ ਨੇ।
ਅੱਛਾ।
ਹਾਂ, ਮੈਂ ਭੈਣੇ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ।
ਤੂੰ ਜੀਵਨ ਦੇ ਨਾਲ ਹੁਣ ਜ਼ਮੀਨ ਲਵਾ ਦਾਂਦੀ ਜੇ।
ਨਾ ਭੈਣੇ, ਮੈਂ ਨਹੀਂ ਜ਼ਮੀਨ ਲਾਉਂਦੀ ਹੈਗੀ, ਮੈਨੂੰ ਰੋਟੀ ਕੌਣ ਦੇਊਗਾ ਜ਼ਮੀਨ ਤੋਂ ਬਿਨਾਂ?
ਰੋਟੀ ਭੈਣੇ ਤੈਨੂੰ ਦੇਣਗੇ, ਮੇਰੀ ਜ਼ਿੰਮੇਵਾਰੀ ਹੈਗੀ, ਤੇਰੀ ਸੇਵਾ ਕਰਨਗੇ।
ਜੇ ਭੈਣੇ ਤੈਨੂੰ ਇਹਨਾਂ ਰੋਟੀ ਦਿੱਤੀ?
ਨਾ ਭੈਣੇ, ਦੇਣਗੇ, ਇਹੀ ਜਿਹੀ ਨਹੀਂ ਹੈਗੀ, ਮੇਰੀ ਨੂੰਹ ਬਥੇਰੀ ਚੰਗੀ ਆ, ਤੇਰੀ ਬਥੇਰੀ ਸੇਵਾ ਕਰੂਗੀ।
ਕੱਲ ਨੂੰ ਨੂੰਹਾਂ ਪੁੱਤਾਂ ਦਾ ਕੀ ਪਤਾ ਹੁੰਦਾ ਭੈਣੇ, ਬਦਲ ਜਾਂਦੇ ਹੁੰਦੇ ਨੇ।
ਨਹੀਂ ਭੈਣੇ ਨਹੀਂ, ਬਾਦਲ ਦੇ ਨਹੀਂ ਹੈਗੇ, ਤੇਰੀ ਸੇਵਾ ਕਰਨਗੇ, ਤੂੰ ਜ਼ਮੀਨ ਨੂੰ ਲਵਾ ਦੇ। ਸੋਚ ਲਈ ਭੈਣੇ ਹੁਣ ਤੂੰ।
ਸੋਚੀ ਹੋਇਆ ਭੈਣੇ, ਵੱਡੀ ਹੁਸ਼ਿਆਰ ਬਣਦੀ ਐ। ਮੈਂ ਹੀ ਨਹੀਂ ਜ਼ਮੀਨ ਦਿੰਦੀ ਤੇ ਜ਼ਮੀਨ ਲਵਾਉਂਦੀ। ਜ਼ਮੀਨ ਕਿਉਂ ਲਵਾ ਦਾਂ, ਮੈਨੂੰ ਰੋਟੀ ਕੌਣ ਦੇਊਗਾ? ਠੇਡੇ ਮਾਰਨਗੇ ਮੇਰੇ ਮਗਰੋਂ। ਹੁਣ ਤਾਂ ਆਪਦੇ ਜੰਮੇ ਰੋਟੀ ਨੀ ਦਿੰਦੇ, ਇਹ ਤਾਂ ਦਿਓਰ ਦਾ ਮੁੰਡਾ ਹੋ ਗਿਆ।
ਫੋਨ ਵਾਲੇ ਤੈਨੂੰ ਹਜੇ।
ਆਪਣੇ ਨਾਲ ਜ਼ਮੀਨ ਲਵਾਉਂਦੀ ਹੈਗੀ।
ਨਹੀਂ ਤਾਂ ਕੋਈ ਹੱਲ ਕਰ ਲਓ, ਨਹੀਂ ਤੇ ਮੈਂ ਤਾਂ ਪੇਕੀ ਜਾਊਂਗੀ। ਮੈਂ ਥੋੜੀ ਰੋਟੀ ਟੁੱਕਾ ਇੰਨਾ ਚਿਰ ਖਵਾਇਆ ਜਾਂਦਾ ਹੈਗਾ, ਕਿੰਨੀ ਦੇਰ ਤਾਂ ਹੋ ਚੁੱਕੀ ਆ।
ਕੋਈ ਨਾ ਪੁੱਤ, ਕਰ
ਕੋਈ ਨਾ, ਕਰ ਲਾਂਗੇ, ਠੰਡੇ ਦਿਮਾਗ ਨਾਲ ਗੱਲ ਕਰ ਲਾਂਗੇ। ਜ਼ਮੀਨ ਦਾ ਕੰਮ ਆ ਇਹ, ਕੋਈ ਡੰਗਰ ਪਸ਼ੂ ਦਾ ਕੰਮ ਨਹੀਂ। ਕਰਾ ਦੂਗੀ ਹੌਲੀ ਹੌਲੀ, ਕੋਈ ਨਾ, ਮੈਂ ਆਪ ਹੀ ਕਰ ਲੂੰਗਾ ਗੱਲ।
ਠੀਕ ਆ।
ਹਾਂ, ਲੈ ਭੱਜ ਅੰਦਰ, ਉੱਥੇ ਰੱਖਿਆ ਦਵਾਈ ਨਾਲੇ। ਮੈਂ ਦਵਾਈ ਟਾਈਮ ਤੇ ਲੈ ਲਿਆ ਕਰ, ਉਹਦਾ ਹੁਣ ਕਿਵੇਂ ਸਮਝਾਈਏ ਡਾਕਟਰ ਨੇ।
ਠੀਕ ਆ।
ਹਾਂ।
ਤੁਸੀਂ ਤਾਂ ਤਾਈ ਨਾਲ ਅੱਜ ਹੀ ਗੱਲ ਕਰੋ ਹੈਗੇ, ਕਿੰਨੇ ਦਿਨ ਹੋ ਗਏ ਜ਼ਮੀਨ ਦੀ ਗੱਲ ਹੀ ਨਹੀਂ ਕੀਤੀ ਹੈਗੀ।
ਗੱਲ ਤਾਂ ਰੋਜ਼ ਕਰਦੇ ਆ ਉਹਨਾਂ ਨਾਲ, ਅੱਜ ਵੀ ਕਰੀ ਦੀ ਬੇਬੇ ਕਹਿੰਦੀ ਗੱਲ, ਮੈਂ ਮੰਨ ਜੂ ਨਹੀਂ ਕਿ ਕੀ ਕਰੀਏ ਅਸੀਂ।
ਦੁਬਾਰਾ ਕਰਕੇ ਦੇਖ ਲਓ ਇੱਕ ਵਾਰ ਹੋਰ, ਨਹੀਂ ਤੇ ਮੈਂ ਤਾਂ ਪੇਕੀ ਜਾਊਂਗੀ।
ਤਾਂ ਕੋਈ ਨਾ, ਕਰਦਾ ਗੱਲ, ਬੈਠ ਉਰੇ ਤੂੰ। ਐਂ ਕਰਦੇ ਮੰਮੀ, ਅੱਜ ਆਪਾਂ ਗੱਲ ਫਿਰ ਲੋ, ਹਟਦੀ ਨਹੀਂ ਹੁਣ।
ਹਾਂ ਪੁੱਤ।
ਨਹੀਂ ਤਾਂ ਫਿਰ ਇਹ ਜਾਂਦੀ ਆ ਇਹ, ਕਦੋਂ ਪਈ ਹੋਈ ਦੁਪਹਿਰੇ ਉਹ। ਉਹਨੂੰ ਐ ਕਰੀ, ਗੋਲੀਆਂ ਪਾ ਦੀ ਨੀਂਦ ਵਾਲੀਆਂ।
ਠੀਕ ਆ।
ਮੈਂ ਕੋਰੇ ਕਾਗਜ਼ ਤੇ ਅੰਗੂਠਾ ਲਵਾ ਲੂੰਗਾ ਉਹਦਾ।
ਠੀਕ ਆ।
ਹਾਂ।
ਤਾਈ ਵਾਲਾ ਤਾਂ ਅੱਜ ਕੰਮ ਕਰਦੇ ਆ ਰੋਜ਼ ਰੋਜ਼ ਦੀ, ਅੱਜ ਤਾਂ ਅੰਗੂਠਾ ਪੱਕਾ ਹੀ ਲਵਾ ਲੈਣਾ। ਚਲੋ ਹੁਣ ਮੈਂ ਚੱਲਦੀ।
ਲਿਆ ਪੁੱਤ।
ਸਿਰ ਜੇ ਨੂੰ ਪਤਾ ਨਹੀਂ ਕੀ ਹੋ ਗਿਆ, ਦੁੱਧ ਪੀ ਕੇ ਚੜੀ ਹੀ ਜਾਂਦਾ।
ਲੈ, ਤਾਈ ਦਾ ਤਾਂ ਕੰਮ ਹੋ ਗਿਆ ਹੁਣ। ਮੰਮੀ, ਮੰਮੀ, ਤਾਈ ਦਾ ਤਾਂ ਕੰਮ ਹੋ ਗਿਆ ਹੁਣ।
ਚੱਲ ਠੀਕ ਆ ਪੁੱਤ। ਜੱਸ ਨਾ।
ਹਾਂਜੀ ਮੰਮਾ।
ਉਧਰ ਜੀਵਨ ਪਿਆ ਪੁੱਤ, ਉਹਨੂੰ ਲਿਆ ਬੁਲਾ ਕੇ।
ਠੀਕ ਆ, ਮੈਂ ਬੁਲਾ ਕੇ ਲਿਆਉਂਗੀ। ਆਇਓ ਜੀ, ਤੁਹਾਨੂੰ ਮੰਮਾ ਬੁਲਾ ਰਹੀ ਆ।
ਆ ਗਿਆ, ਆ ਗਿਆ। ਹਾਂ ਮੰਮਾ।
ਹੁਣ ਟਾਈਮ ਹੈ, ਅੰਗੂਠਾ ਲਵਾ ਲਓ।
ਕਰਤਾ ਕੰਮ?
ਹਾਂ, ਕਰਤਾ।
ਬਸ ਮੈਂ ਪੇਪਰ ਲੈ ਕੇ ਆਉਣਾ।
ਲਓ।
ਠੀਕ ਆ।
ਨਵੇੜੇ ਦਿੰਦੇ ਆ। ਆ ਜਾ ਸੁਣ।
ਹਾਂਜੀ, ਚੰਗੀ ਤਰ੍ਹਾਂ ਲਾ ਲਿਓ।
ਚੱਲ ਚੰਗੀ ਤਰ੍ਹਾਂ ਕਰਤਾ ਕੰਮ। ਅੱਜ ਤਾਂ 2 ਕਿੱਲੇ ਆਪਣੇ।
ਹਾਂ।
ਕਦੋਂ ਉੱਠ ਗਈ, ਗੇਟ ਤੋਂ ਬਾਹਰ ਕਰ ਜੀ ਇਹਨੂੰ।
ਠੀਕ ਆ। ਠੀਕ ਆ।
ਹਾਂ, ਹੁਣ ਤਾਂ ਖੁਸ਼ ਹਾਂ?
ਹਾਂ, ਖੁਸ਼ ਆ।
ਚੱਲ।
ਤੇ ਚੱਕਰ ਜੇ ਆਈ ਜਾਂਦੇ ਨੇ, ਸਿਰ ਜਿਹਾ ਪਤਾ ਨਹੀਂ ਕਦ ਦੁਖੀ ਜਾਂਦਾ ਹੈ। ਜਸਨ।
ਹਾਂ ਤਾਈ।
ਪਾਣੀ ਦੇਈ ਪੁੱਤ ਮੈਨੂੰ।
ਕਾਹਦਾ ਹੁਣ ਤੈਨੂੰ ਅਸੀਂ ਪਾਣੀ ਦਈਏ? ਹੁਣ ਨੀ ਤੈਨੂੰ ਪਾਣੀ ਪੂਣੀ ਮਿਲਦਾ ਹੈਗਾ। ਹੁਣ ਹੁਕਮ ਨਾ ਚਲਾਈ ਹੈਗੀ।
ਕਾਹ ਤੋਂ ਪੁੱਤ? ਕਾਹ ਤੋਂ?
ਹਾਂ, ਆਹ ਦੇਖ, ਅਸੀਂ ਹੁਣ ਤਾਂ ਸਾਰਾ ਕੰਮ ਕਰਾ ਲਿਆ, ਆਹ ਦੇਖ।
ਹਾਏ, ਕਿੱਡਾ ਧੋਖਾ ਕੀਤਾ, ਮੈਂ ਤਾਂ ਊਂ ਇਹਨਾਂ ਨਾਲ ਰਹੀ, ਮੈਂ ਕਿਤੇ ਹੋਰ ਵਗ ਜਾਂਦੀ।
ਹੁਣ ਤੇਰਾ ਰੋਟੀ ਟੁੱਕ ਵੀ ਬੰਦ ਆ, ਹੁਣ ਤੂੰ ਸਾਡੇ ਘਰੋਂ ਦਫਾ ਹੋ ਜਾ। ਉੱਠ, ਚੱਲ ਸਾਡੇ ਘਰੋਂ ਨਿਕਲ ਜਾ ਹੁਣ।
ਹਾਏ, ਮੈਂ ਕਿੱਧਰ ਮੈਂ ਕਿੱਧਰ ਜਾਊਂਗੀ ਹੁਣ? ਜੀਵਨ, ਬੇ ਪੁੱਤ ਜੀਵਨ, ਵੇ ਪੁੱਤ ਜੀਵਨ।
ਨਿਕਲੋ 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 ਸਾਡੇ ਘਰੋਂ, ਚਲੋ ਬਾਹਰ। ਲੈ ਜਾਓ ਸਾਡੇ ਹੁਣ ਘਰੋਂ ਬਾਹਰ ਨਿਕਲ ਜਾਓ ਹੁਣ।
ਹੁਣ ਮੈਂ ਕਿੱਧਰ ਜਾਊਂਗੀ ਦੱਸ? ਹੁਣ ਮੈਂ ਕਿੱਥੇ ਜਾਵਾਂ ਦੱਸ?